ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਮਨਦੀਪ ਵਲੌਗ। ਤੇ ਸਭ ਤੋਂ ਪਹਿਲਾਂ ਤਾਂ ਜੀ ਸਾਰਿਆਂ ਨੂੰ gurupurab ਦੀਆਂ ਲੱਖ ਲੱਖ ਮੁਬਾਰਕਾਂ। ਉਮੀਦ ਕਰਦਾ ਸਾਰੇ ਵਧੀਆ ਹੋਣਗੇ, ਆਪਣੇ ਆਪਣੇ ਘਰੇ ਖੁਸ਼ ਹੋਣਗੇ ਤੇ ਸੈਲੀਬ੍ਰੇਟ ਕਰੋ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ। ਤੁਹਾਨੂੰ ਪਤਾ ਜਨਮ ਦਿਹਾੜਾ ਅੱਜ। ਤੇ ਦੇਖੋ ਰੌਣਕ ਦੇਖੋ ਕਿੰਨੀ ਹੈ। ਆਦੇ ਆ ਰੌਣਕ ਦਿਖ ਰਹੀ ਆ ਨਾ, ਰੌਣਕ ਤਾਂ ਹੈ ਨੀ ਇੱਧਰ। ਆ ਠੀਕ ਆ, ਹੁਣ ਆਪਾਂ ਐਂ ਕਰਦੇ ਆ, ਕਿਆ ਚੱਕਰੀ ਉਡਾਈਏ, ਤਾਂ ਚੱਕਰੀ ਉਡਾਉਂਦੇ ਆ, ਵਿੱਚ ਵਿੱਚ ਰੋਕ ਰੋਕ ਕੇ ਬਣਾਈ। ਆਹ ਲੈ ਹੁਣ ਆਪਾਂ ਲੱਗੇ ਆ ਛਤਰੀ ਉਡਾਉਣਾ। ਐ
ਹਾਂਜੀ।
ਲੱਗੇ ਆ ਛਤਰੀ ਉਡਾਉਣ ਤੇ ਜਾਊਂਗੀ ਸਿੱਧੀ ਉੱਪਰ। ਕਿਉਂਕਿ ਬੰਬ ਧਮਾਕੇ ਬਹੁਤ ਫੁੱਟ ਗਏ। ਹੁਣ ਇੱਕ ਵਾਰ ਨਾ ਛਤਰੀ ਉਡਾ ਲਈਏ ਆਪਾਂ, ਇਹ ਵੀ ਉਡਾਣੀ ਜ਼ਰੂਰ ਹੈ। ਇਹਨੂੰ ਨਾਲ ਬੰਨ ਕੇ ਭੇਜਣਾ ਆਪਾਂ ਨੇ ਹੁਣ। ਠੀਕ ਆ, ਭੇਜ ਦਈਏ। ਆ ਠੀਕ ਆ, ਰੋਕ ਦੇ।
ਉੱਪਰ ਜਾ।
ਲਓ ਜੀ, ਲੱਗੇ ਆ ਹੁਣ ਆਪਾਂ ਛਤਰੀ ਉਡਾਉਣਾ ਤੇ ਦੇਖਦੇ ਆ ਕਿੱਥੇ ਤੱਕ ਜਾਂਦੀ ਹੈ ਇਹ। ਬੈ ਹਵਾ ਬਹੁਤ ਜ਼ਿਆਦਾ ਚੱਲ ਰਹੀ ਹੈ। ਮੁਸ਼ਕਲ ਇਹ ਹੈ ਸਾਡਾ ਜਹਾਜ਼ ਉੱਪਰ ਤੱਕ ਚੜੂਗਾ ਕਿ ਨਹੀਂ, ਸਾਨੂੰ ਉਮੀਦ ਜੀ ਤਾਂ ਹੈ ਨਹੀਂ। ਤੇ ਹਵਾ ਬਹੁਤ ਜ਼ਿਆਦਾ। ਓਏ ਯਾਰ, ਕਿਆ ਕਰ ਰਿਹਾ ਇਹ?
ਕਿਆ ਹੋ ਗਿਆ ਤਨਪ੍ਰੀਤ, ਨਰਵਸ ਜਿਹਾ ਕਦੋਂ ਹੋ ਗਿਆ?
ਹੋਰ ਬੜਾ
ਦੇਖਿਓ ਛੱਡ ਕੇ।
ਮਮਾ।
ਲੰਘ ਲੰਘ ਲੰਘ।
ਗਈ ਗਈ।
ਬੜੀ ਸਪੀਡ 'ਚ ਗਈ।
ਲੜਾਤੀ ਆਪਾਂ ਨੇ ਦੇਖਿਆ ਔਖੀ ਸੌਖੀ। ਇੰਨੀ ਹਵਾ ਚੱਲ ਰਹੀ ਸੀ, ਇੰਨੀ ਹਵਾ, ਇੰਨੀ ਹਵਾ ਚੱਲ ਰਹੀ ਸੀ, ਇੰਨੀ ਹਵਾ। ਇੱਕ ਮੁੰਡੇ ਇੱਕ ਮੈਂ ਅਸੀਂ ਉਡਾ ਤੀ, ਇੱਕ ਨਾਲ ਹਰਸ਼। ਅਸੀਂ ਇੰਨੀ ਜ਼ਿਆਦਾ ਹਵਾ ਚੱਲ ਰਹੀ ਸੀ, ਇੱਕ ਵਾਰ ਤਾਂ ਫੁੱਕ ਗਈ ਸੀ। ਹੋਰ ਫਿਰ ਵੀ ਕਿੱਥੇ ਤੱਕ ਲੰਘ ਗਈ ਦੇਖ। ਹੈਂ, ਨੱਚੋ ਨਿਆਣੇ ਦੇ ਕੰਮ। ਜਾਓ ਹੁਣ ਨੱਚ ਲਓ।
ਆਪਣੇ ਭਾਈ ਨੂੰ ਕਰਦੇ ਕਰਦੇ ਨਾ ਤਾਂ ਸਿੱਧਾ ਬੋਲ ਦੂ ਬੋਲੀਏ, ਉਹਨਾਂ ਨੇ ਕਹਿੰਦੇ ਸ਼ਰਾਬ ਡੋਲ ਦੂ। ਆ ਆ ਆ ਬੱਲੀਏ। ਹਾਂ।
ਇੰਨੇ ਮਹਿੰਗੇ ਦਿੱਤੇ ਤੇ ਆ ਗੰਗਾ ਜਮਨਾ ਦੇ ਤੇਰੇ ਸਾਹਮਣੇ।
ਗੁੱਜੂ ਮੈਂ
ਬੱਜਰਾ
ਹਾਂ ਬੰਬ ਪੜਦਾ।
ਇਕੱਠਿਆਂ ਨੂੰ ਜੋੜ ਕੇ ਲਾ। ਕੀ ਲਈ ਹੋਈ ਆ?
ਰਾਤ ਚਾਰ ਕੋ ਟਾਈਮ ਟੇਬਲ ਬਣਾਣਾ ਹੈ ਕਾ ਕਾ।
ਬੜਾ ਤੇਜ਼।
ਇੰਨਾ ਡਰਾਵਨਾ ਟੋਡਾ ਬਾਬ। ਭੰਗੜਾ ਪਾਉਣਾ ਹੈ, ਗੱਡੀ ਡਿੱਗੀ ਖੋਲ ਕੇ। ਅੰਬ ਹੋਰ ਆ ਕੋਈ। ਆ ਜਰਾ। ਆ ਲਾ ਕੇ ਪਿੰਡ।
ਆਹ ਕੱਢ ਗੰਦਾ ਜਿਹਾ ਬਣਾ ਕੱਢ।
ਪਾਪਾ ਡਾਲੇ ਵਿੱਚ
ਤਿਆਰੀ 'ਚ ਰਹੀ ਬਸ।
ਆਪਣੇ ਬੰਬ ਵਜਾਈਏ।
ਇਹ ਬਚਿਆ ਗਾ ਤਾਂ।
ਮਾਫੀਆ ਕੀ ਬੰਬ, ਮਾਫੀਆ ਕੀ ਬੰਬ, ਮਾਫੀਆ ਕੀ ਬੰਬ, ਮਾਫੀਆ ਕੀ।